ਨੂੰ ਸਵੈ ਚੇਤਨਾ ਬਣਾਉਂਦੀ ਹੈ ਸਿੱਖਿਆ। ਸਿੱਖਿਆ ਕੀ ਹੈ? ਇੱਕ ਅਜਿਹੀ ਰੋਸ਼ਨੀ ਹੈ ਜੋ ਅੰਧਕਾਰ ਨੂੰ ਦੂਰ ਕਰਦੀ ਹੈ। ਜਿਵੇਂ ਸੂਰਜ ਦੀ ਰੋਸ਼ਨੀ ਨਾਲ ਸਾਰੀ ਧਰਤੀ ਉਜਲ ਹੋ ਜਾਂਦੀ ਹੈ, ਤੇ ਸਿੱਖਿਆ ਨਾਲ ਹੀ ਉਵੇਂ ਹੀ ਮਨੁੱਖੀ ਮਨ ਚਮਕਦਾ ਹੈ, ਨੈਤਿਕਤਾ ਬਣਦੀ ਹੈ ਤੇ ਸਮਾਜ ਵੀ ਸੁਧਰਦਾ ਹੈ। ਪਰ ਅੱਜ ਦੇ ਟਾਈਮ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਅਨਪੜ੍ਹ ਹਨ। ਪਹਿਲੇ ਦੇ ਟਾਈਮ ਵਿੱਚ ਆਪਾਂ ਦੇਖਦੇ ਸੀ ਕਿ ਕੁੜੀਆਂ ਜ਼ਿਆਦਾਤਰ ਕੀ ਹੈ, ਪੜ੍ਹਾਈ ਤੋਂ ਵਾਂਝੀਆਂ ਰਹਿ ਜਾਂਦੀਆਂ ਸੀ, ਬਟ ਅੱਜ ਦੇ ਟਾਈਮ 'ਚ ਆਪਾਂ ਦੇਖਦੇ ਹਾਂ ਤਾਂ ਕਾਫੀ ਫਰਕ ਪਿਆ ਹੈ। ਅੱਜ ਕੱਲ੍ਹ ਕੁੜੀਆਂ ਜ਼ਿਆਦਾ ਪੜ੍ਹਦੀਆਂ ਨੇ, ਪੁਰਾਣੇ ਟਾਈਮ ਦੇ ਅਕੋਰਡਿੰਗ ਆਪਾਂ ਤੁਲਨਾ ਕਰਕੇ ਦੇਖਦੇ ਹਾਂ ਤਾਂ। ਪਰ ਕੀ ਹੁੰਦਾ ਹੈ, ਖਾਸ ਕਰਕੇ ਜਿਹੜੇ ਗਰੀਬ ਪਛੜੇ ਵਰਗ ਦੇ ਲੋਕ ਕੀ ਹੈ, ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਹਨ। ਇੱਕ ਅਨਪੜ੍ਹ ਵਿਅਕਤੀ ਨਾ ਤਾਂ ਆਪਣੇ ਹੱਕਾਂ ਦੀ ਪਛਾਣ ਕਰ ਸਕਦਾ ਹੈ, ਨਾ ਹੀ ਉਹ ਸਮਾਜਿਕ ਤਬਦੀਲੀ ਦਾ ਹਿੱਸਾ ਬਣ ਸਕਦਾ ਹੈ। ਤੇ ਸਿੱਖਿਆ ਦੀ ਘਾਟ ਹੀ ਫਿਰ ਅਨਪੜ੍ਹਤਾ, ਗਰੀਬੀ, ਅੱਤਿਆਚਾਰ, ਲਿੰਗ ਅਸਮਾਨਤਾ ਤੇ ਬੇਹਾਲੀ ਨੂੰ ਜਨਮ ਦਿੰਦੀ ਹੈ। ਭਾਰਤ ਨੇ ਹੁਣ ਅਗਰ ਆਪਾਂ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ ਤਾਂ ਭਾਰਤ ਨੇ ਆਜ਼ਾਦੀ ਤੋਂ ਬਾਅਦ ਸਿੱਖਿਆ ਦੇ ਖੇਤਰ ਵਿੱਚ ਬਹੁਤ ਤਰੱਕੀ ਕੀਤੀ ਹੈ। ਬੇਸ਼ੱਕ ਅੱਜ ਦੇ ਸਮੇਂ ਵਿੱਚ ਸਰਕਾਰ ਵੱਲੋਂ ਸਰਵ ਸਿੱਖਿਆ ਅਭਿਆਨ, ਬੇਟੀ ਬਚਾਓ ਬੇਟੀ ਪੜ੍ਹਾਓ, ਨਵੋਦਿਆ ਸਕੂਲ, ਮਿਡ ਡੇ ਮੀਲ ਆਦਿ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ। ਤੇ ਇਹਨਾਂ ਮੁਹਿੰਮਾਂ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਜੋ ਆਪਣੀ ਬੇਟੀਆਂ ਨੇ ਇਹ ਪੜ੍ਹਾਈ ਤੋਂ ਪਿੱਛੇ ਨਾ ਰਹਿ ਜਾਣ, ਇਹ ਵੀ ਮੁੰਡਿਆਂ ਦੇ ਨਾਲ, ਸਮਾਜ ਦੇ ਨਾਲ, ਅੱਜ ਦਾ ਜੋ ਮਾਡਰਨ ਟਾਈਮ ਹੈ ਇਸ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣ। ਪਰ ਸਾਨੂੰ ਸਭ ਨੂੰ ਪਤਾ ਹੈ ਨਾ ਕਿ ਸਿੱਖਿਆ ਦਾ ਸਾਡੇ ਜੀਵਨ ਵਿੱਚ ਕੀ ਮਹੱਤਵ ਹੈ, ਕੀ ਇੰਪੋਰਟੈਂਸ ਹੈ। ਸਿੱਖਿਆ ਦੇ ਰਾਹੀਂ ਕੀ ਹੁੰਦਾ ਹੈ, ਇਨਸਾਨ ਵਿੱਚ ਸਮਝਦਾਰੀ, ਸੋਚਣ ਦੀ ਸਮਰੱਥਾ, ਨੈਤਿਕਤਾ, ਸੈਲਫ ਕੌਨਫੀਡੈਂਸ, ਇਹ ਸਾਰੇ ਗੁਣ ਉਸ ਵਿੱਚ ਆ ਜਾਂਦੇ ਨੇ। ਕਿਸ ਤੋਂ ਬਾਅਦ? ਅਗਰ ਆਪਾਂ ਸਿੱਖਿਆ ਆਪਣੇ ਕੋਲ ਹੋਏਗੀ, ਆਪਾਂ ਸਿੱਖਿਆ ਗ੍ਰਹਿਣ ਕਰਾਂਗੇ, ਕਿਉਂਕਿ ਇੱਕ ਪੜ੍ਹਿਆ ਲਿਖਿਆ ਵਿਅਕਤੀ ਹੀ ਇੱਕ ਚੰਗਾ ਨਾਗਰਿਕ ਬਣ ਸਕਦਾ ਹੈ ਤੇ ਪੜ੍ਹੇ ਲਿਖੇ ਹੀ ਉਹ ਨੌਕਰੀ ਹਾਸਲ ਕਰ ਸਕਦਾ ਹੈ, ਸਮਾਜ ਵਿੱਚ ਆਪਣਾ ਇੱਕ ਵਿਸ਼ੇਸ਼ ਸਥਾਨ ਬਣਾ ਸਕਦਾ ਹੈ। ਹੁਣ ਆਪਾਂ ਸਾਰੇ ਦੇਖੋ, ਤੁਸੀਂ ਸਾਰੀ ਕੁੜੀਆਂ, ਅਸੀਂ ਟੀਚਰਸ, ਤੁਸੀਂ ਸਟੂਡੈਂਟਸ।